ਨਮਸਕਾਰ ਜੀ, ਮੈਂ ਚੈਨ ਸਿੰਘ, ਬਲਾਕ ਪ੍ਰੈਜ਼ੀਡੈਂਟ ਧਾਰ ਕਲਾਂ, ਆਮ ਆਦਮੀ ਪਾਰਟੀ ਤੋਂ। ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਿਛਲੇ 10 ਸਾਲਾਂ ਤੋਂ ਜਿਹੜੇ ਲਿੰਕ ਰੋਡ ਟੁੱਟੇ ਹੋਏ ਸਨ, ਜਿੰਦੀ ਕਿ ਹਾਲਤ ਬਹੁਤ ਜ਼ਿਆਦਾ ਖਸਤਾ ਸੀ, ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ, ਬਹੁਤ ਜ਼ਿਆਦਾ ਮੁਸ਼ਕਲ ਸੀ ਲੋਕਾਂ ਨੂੰ। ਅੱਜ ਅਮਿਤ ਸਿੰਘ ਮੰਟੂ ਜੀ ਦੇ ਪ੍ਰਯਾਸਾਂ ਸਦਕੇ ਪੰਜਾਬ ਸਰਕਾਰ ਨੇ ਰੋਡਾਂ ਦੇ ਜਿਹੜੇ ਨੇ ਫੰਡ ਰਿਲੀਜ਼ ਕਰਤੇ। ਪਿਛਲੀਆਂ ਸਰਕਾਰਾਂ ਨੇ ਇਹਨਾਂ ਰੋਡਾਂ ਦੀ ਕੋਈ ਸੁੱਧ ਨਹੀਂ ਲਈ। ਅੱਜ ਜੋ ਮੰਟੂ ਭਾ ਦੇ ਪ੍ਰਯਾਸਾਂ ਅਨੁਸਾਰ ਜਿਹੜਾ ਫੰਡ ਰਿਲੀਜ਼ ਹੋਇਆ ਜਿਨ੍ਹਾਂ ਰੋਡਾਂ ਦਾ, ਉਹ ਮੈਂ ਤੁਹਾਨੂੰ ਦੱਸਾਂਗਾ। ਉਹਨਾਂ ਰੋਡਾਂ ਬਾਰੇ ਲਿਸਟ ਮੈਂ ਤੁਹਾਨੂੰ ਦੱਸਾਂਗਾ। ਅਸੀਂ ਅਮਿਤ ਮੰਟੂ ਜੀ ਦੇ ਤੇ ਪੰਜਾਬ ਸਰਕਾਰ ਜੀ ਦੇ ਬਹੁਤ ਧੰਨਵਾਦੀ ਹਾਂ ਕਿ ਸਾਡੇ ਜਿਹੜੀ ਹੈ ਧਾਰ ਬਲਾਕ ਦੀ ਨੁਹਾਰ ਬਦਲ ਜਾਏਗੀ ਇਹ ਰੋਡ ਬਣਨ ਕਾਰਨ, ਕਿਉਂਕਿ ਇੱਥੇ ਕੰਮ ਬੜਾ ਖਰਾਬ ਸੀ, ਹਾਲਤ ਬੜੀ ਖਰਾਬ ਸੀ। ਤੇ ਉਹਨਾਂ ਰੋਡਾਂ ਬਾਰੇ ਮੈਂ ਤੁਹਾਨੂੰ ਜਰਾ ਦੱਸਣਾ ਚਾਹੁੰਦਾ ਕਿ ਕਿਹੜੇ ਕਿਹੜੇ ਰੋਡ ਪਏ ਨੇ। ਤੇ ਅੱਛਾ, ਦੂਸਰੀ ਗੱਲ ਇੱਕ ਹੋਰ ਵੀ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਜਲਦੀ ਨਵੇਂ ਰੋਡ ਜਿਹੜੇ ਪੈਣੇ ਨੇ, ਇਹ ਤੇ ਪੁਰਾਣੇ ਰੋਡਾਂ ਦੀ ਰਿਪੇਅਰ ਹੋਣੀ ਹੈ, ਜਿਹੜੇ ਨਵੇਂ ਰੋਡ ਵੀ ਪੈਣੇ ਆ, ਉਹਦਾ ਵੀ ਫੰਡ ਬੜੀ ਜਲਦੀ ਰਿਲੀਜ਼ ਹੋ ਜਾਏਗਾ। ਮੰਟੂ ਭਾਜੀ ਪੂਰੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੇ ਨੇ। ਤੇ ਇਹ ਸਿਰਫ ਮੈਂ ਧਾਰ ਬਲਾਕ ਦੀ ਗੱਲ ਕਰ ਰਿਹਾ, ਬਾਕੀ ਸੁਜਾਨਪੁਰ ਵਗੈਰਾ ਹਰ ਜਗ੍ਹਾ ਪੈਸਾ ਆਇਆ, ਹਰ ਜਗ੍ਹਾ ਰੋਡਾਂ ਦੇ ਪੈਸੇ ਜਿਹੜੇ ਆ ਫੰਡ ਪੰਜਾਬ ਸਰਕਾਰ ਨੇ ਰਿਲੀਜ਼ ਕਰਤੇ ਨੇ। ਤੇ ਹੁਣ ਮੈਂ ਉਹਨਾਂ ਰੋਡਾਂ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਹੜੇ ਕਿਹੜੇ ਰੋਡ ਪਏ ਨੇ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਨੰਬਰ 1, ਭੱਟਵਾਂ ਭੰਗੂੜੀ ਪਲਾਹ ਲੰਗਾਹ ਤੋਂ ਦਨੇਰਾ ਸੁਲੀਲੀ ਰੋਡ, ਸੁਲਿਆਲੀ ਰੋਡ। ਦੂਸਰਾ ਸੀਡੀ ਰੋਡ ਤੋਂ ਨੁੰਗਲ ਚੰਡੋਲਾ। ਤੀਸਰਾ ਸੀਡੀ ਰੋਡ ਤੋਂ ਪੰਜਾਲਾ। ਚੌਥਾ ਸੀਡੀ ਰੋਡ ਤੋਂ ਕਲੋਨਾ ਹਰਜਨ ਆਬਾਦੀ। ਪੰਜਵਾਂ ਨੰਗਲ ਤੋਂ ਸਨੈਲੀ ਰੋਡ ਭੰਗੂੜੀ। ਛੇਵਾਂ ਸੀਡੀ ਰੋਡ ਤੋਂ ਕਲੋਨਾ ਹਰਜਨ ਆਬਾਦੀ। ਸੱਤਵਾਂ ਲਿੰਕ ਰੋਡ ਤੋਂ ਗਾਲ ਹਰਜਨ ਬਸਤੀ। ਭੱਟਵਾਂ ਅੱਡਾ ਤੋਂ ਹਰੀ ਸਿੰਘ ਦੇ ਘਰ ਤੱਕ। ਹਰਿਆਲ ਤੋਂ ਚੱਕੜ ਰੋਡ। ਕੂਈ ਤੋਂ ਪਟੋਲੀ ਰੋਡ। ਸਾਹਟੀ ਤੋਂ ਸਾਹਟੀ ਸਕੂਲ ਤੱਕ ਰੋਡ। ਸਾਹਟੀ ਮਾੜਾਂ ਤੋਂ ਹਰਜਨ ਆਬਾਦੀ। ਪਤਰਾਲੋਂ ਤੋਂ ਸਤੀਨ ਰੋਡ। ਸਾਹਟੀ ਤੋਂ ਲੋਹਾਲਾ ਮਹੱਲਾ। ਨਰੈਣਪੁਰ ਤੋਂ ਪੱਟਾ ਚੰਡੋਲਾ ਰੋਡ ਤੱਕ। ਪੱਟਾ ਰੋਡ ਤੋਂ ਗੱਦੀਆਂ ਦੀ ਆਬਾਦੀ ਮੰਗਣੀ। ਸੁਕਰੇਤ ਤੋਂ ਸਲਾਰੀ ਖੱਡ। ਬਲੇਵਾ ਤੋਂ ਦਰੰਗ ਖੱਡ। ਬਸੋਹਲੀ ਦਰਕੂਆ ਪਲੰਗੀ ਰੋਡ। ਚੱਕੜ ਤੋਂ ਸੁਰਾਲ ਰੋਡ। ਛੋਟੀ ਧਾਰ ਤੋਂ ਸ਼ਿਵ ਮੰਦਰ ਮੰਗਣੀ ਰੋਡ।
ਡੈਮ ਰੋਡ ਤੋਂ ਭਲਾਟਾ ਮੁਹੱਲਾ, ਸੁਖਨਿਆਲ ਤੋਂ ਚਮਈ ਰੋਡ, ਦਰੰਗਖੱਟ ਤੋਂ ਘੋਬ ਵਾਲਾ ਰੋਡ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਰੋਡ ਨ ਜਿਹੜੇ ਕਿ ਮੈਂ ਸਿਰਫ ਧਾਰ ਬਲਾਕ ਦੇ ਰੋਡਾਂ ਬਾਰੇ ਆਪਣੇ ਧਾਰ ਬਲਾਕ ਨਿਵਾਸੀਆਂ ਨੂੰ ਦੱਸਿਆ। ਮੈਂ ਆਪਣੀ ਤਰਫ ਤੋਂ ਤੇ ਧਾਰ ਬਲਾਕ ਨਿਵਾਸੀਆਂ ਦੀ ਤਰਫ ਤੋਂ ਠਾਕੁਰ ਅਮਨ ਸਿੰਘ ਮੰਟੂ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜਾ ਇੰਨਾ ਵੱਡਾ ਕੰਮ ਸਾਡੇ ਧਾਰ ਬਲਾਕ ਵਾਸਤੇ ਕੀਤਾ ਹੈ। ਮੈਂ ਕਿਹਾ ਧਾਰ ਬਲਾਕ ਦੀ ਨੁਹਾਰ ਹੀ ਬਦਲ ਜਾਏਗੀ ਤੇ ਮੈਂ ਬਹੁਤ ਧੰਨਵਾਦੀ ਹਾਂ। ਜੈ ਹਿੰਦ, ਜੈ ਭਾਰਤ।